ਬਾਬਾ ਜੀ, ਆਹ ਲਓ 200 ਰੁਪਈਆ ਤੇ ਆਪਾਂ ਨੂੰ ਕਿਲੋ ਜਲੇਬੀਆਂ ਕਰ ਦਿਓ ਜੀ।
ਲੈ, ਤੁਹਾਡੀ ਅਜੇ ਵੀ ਘੁੰਡੀ ਓਸੇ 200 ਤੇ ਅੜੀ ਆ।
ਭਾਜੀ, ਕੀ ਗੱਲ ਹੋ ਗਈ ਆ? ਜ਼ਿਆਦਾ ਦੇ ਦਿੱਤੇ ਤੁਹਾਨੂੰ?
ਉਹ ਤੁਸੀਂ 500 ਦਿਓ ਹੋਰ।
500?
ਤੁਹਾਨੂੰ ਦੇਸੀ ਘਿਓ ਦੀਆਂ ਦਈਏ ਪਿਓਰ।
700 ਦੀਆਂ?
ਮੈਂ ਹਾਂ ਜੀ ਭਾਜੀ, 700 ਰੁਪਏ
ਭਾਜੀ, ਕਿੱਡੇ ਤੁਸੀਂ ਇਹ ਸੋਨੇ ਦੇ ਵਰਕ ਲਾ ਕੇ ਦੇਣ ਡਏ ਜੇ ਤੁਸੀਂ।
ਉਹ ਅਸੀਂ ਤੇ ਫੇਰ 700 ਰੁਪਏ ਦੇ ਦਿੰਦੇ ਆ। ਇਧਰ ਹਵੇਲੀ ਵਾਲੇ ਤੇ 1200-1200 ਰੁਪਏ ਕਿਲੋ ਦੇ ਦਿੰਦੇ, 1000-1000, 1200-1200।
ਅੱਛਾ।
ਹਾਂ।
ਓ ਭਾਜੀ, ਮਜ਼ਾਕ ਨਾ ਕਰੋ, 200 ਰੁਪਏ ਕਿਲੋ ਆ ਜਲੇਬੀਆਂ।
ਸਿਆਣੇ ਕਹਿੰਦੇ 200 ਵਾਲੀਆਂ, ਤੁਹਾਡੀ ਅਜੇ ਵੀ ਘੁੰਡੀ ਡਾਲਡੇ ਤੇ ਅੜੀ ਆ। ਸਿਆਣੇ ਕਹਿੰਦੇ ਥੋੜ੍ਹਾ ਖਾ ਲਓ ਪਰ ਚੰਗਾ ਖਾ ਲਓ। ਅੱਛਾ। ਗੱਲ ਹੋਰ ਕੋਈ ਨਹੀਂ।
ਤੇ ਤੁਸੀਂ ਵੀ ਡਾਲਡੇ 'ਚ ਹੀ ਦੇਣ ਡਏ ਜੇ?
ਹਾਂ ਭਾਜੀ, ਪਿਓਰ ਦੇਸੀ ਘਿਓ ਦੀ ਜਲੇਬੀ ਦਈ ਦੀ ਆ ਜੀ। ਅੱਛਾ। ਲੈ ਲਓ ਭਾਜੀ, ਆਹ ਦੇਖੋ ਤੁਸੀਂ ਦੇਸੀ ਘਿਓ।
ਇਹ ਪੱਕਾ ਦੇਸੀ ਘਿਓ ਰੱਖਿਆ ਤੁਸੀਂ?
ਜੀ ਬਿਲਕੁਲ ਸਰ।
ਇਹ ਕਿਹੜੀ ਕੰਪਨੀ ਦਾ ਜੇ?
ਇਹ ਸਿਟੀ ਦਾ ਵਰਤੀ ਦਾ ਜੀ। ਅੱਛਾ। ਹਾਂਜੀ, ਸ਼ੁਰੂ ਤੋਂ ਹੋਰ ਕਦੇ ਕੋਈ ਬ੍ਰਾਂਡ ਨਹੀਂ ਵਰਤਿਆ ਅਸੀਂ।
ਠੀਕ ਹੈ ਜੀ।
ਹਾਂਜੀ।
ਤੇ ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ ਇੱਥੇ ਜੀ 5 ਸਾਲ ਹੋ ਚੱਲੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ ਕੰਮ?
ਇਸ ਤੋਂ ਪਹਿਲਾਂ ਜੀ ਆਪਣਾ ਵਾਧੂ ਪ੍ਰਾਈਵੇਟ ਨੌਕਰੀਆਂ ਕੀਤੀਆਂ ਤੇ ਨਾਲ ਨਾਲ ਇਹ ਵੀ ਕੰਮ ਚੱਲਦਾ ਰਿਹਾ। ਇਹ ਕੰਮ ਜੱਦੀ ਪੁਰਖੀ ਸੀ।
ਅੱਛਾ ਜੀ।
ਤੇ ਕਦੇ ਕੰਮ ਨੂੰ ਛੋਟਾ ਵੱਡਾ ਨਹੀਂ ਅਸੀਂ ਸਮਝਿਆ।
ਸਹੀ ਹੈ ਜੀ, ਸਹੀ ਹੈ।
ਹਾਂਜੀ, ਤੇ ਕਦੇ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਿਆ।
ਤੇ ਬਾਬਾ ਜੀ, ਸਿੱਖਿਆ ਵੀ ਇਹ ਕੰਮ ਕਿਤੋਂ ਕਿ ਜਾਂ ਕਿੱਦਾਂ ਜੀ?
ਉਹ ਗੱਲ ਇਹ ਹੈ ਕਿ ਇਹ ਸਾਨੂੰ ਸਮਝੋ ਕਿ ਪੁਰਖਾਂ ਤੋਂ ਹੀ ਮਿਲਿਆ ਇਹ ਤਾਂ, ਠੀਕ ਹੈ, ਕਿ ਜਿੱਦਾਂ ਖੂਨ 'ਚ ਹੀ ਇਹ ਸਭ ਕੁਝ ਹੁੰਦਾ।
ਸਹੀ ਹੈ ਜੀ, ਸਹੀ ਹੈ।
ਚਲੋ ਨੌਕਰੀਆਂ ਵਾਧੂ ਕੀਤੀਆਂ, ਪਰ ਇਹ ਕਿ ਕੰਮ ਸਾਡੇ ਇਹੀ ਜੱਦੀ ਪੁਰਖੀ, ਬੜੀਆਂ ਪ੍ਰਾਈਵੇਟ, ਸ਼੍ਰੋਮਣੀ ਕਮੇਟੀ, ਵਾਧੂ ਨੌਕਰੀਆਂ ਕੀਤੀਆਂ।
ਸਹੀ ਹੈ ਜੀ।
ਇਹ ਕਿ ਆਪਣੇ ਕੰਮ ਨਾਲ ਦਾ ਮਜ਼ਾ ਨਹੀਂ ਜੀ।
ਤੇ ਬਾਬਾ ਜੀ, ਸੱਚੀ ਦੱਸੋ, ਮੇਨ ਹੈ ਕਿੱਦਾਂ ਕਿਲੋ ਜੇ?
ਇਹ ਜੀ 700 ਰੁਪਏ ਕਿਲੋ ਜੇ, 180 ਰੁਪਏ ਪਾਈਆ ਜੇ।
ਮਜ਼ਾਕ ਨਾ ਕਰੀ ਜਾਇਓ।
ਮੈਂ ਕਿਹਾ ਨਹੀਂ ਨਹੀਂ, ਮਜ਼ਾਕ ਆਪਾਂ ਕਿਉਂ ਕਰਨਾ ਜੀ।
ਜਲੇਬੀਆਂ ਤੁਹਾਡੀਆਂ ਵੀ ਸਾਈਜ਼ 'ਚ ਕਾਫੀ ਪਤਲੀਆਂ ਜਿਹੀਆਂ।
ਮੈਂ ਕਹਿੰਦਾ ਜੀ, ਇੱਥੋਂ ਦੇ ਨਿਊ ਅੰਮ੍ਰਿਤਸਰ ਦੇ ਜਿੰਨੇ ਵੀ ਆਪਣੇ ਲੋਕ ਆ ਨਾ ਲਾਗੇ ਬੰਨੇ ਅੰਮ੍ਰਿਤਸਰ ਵਾਲੇ, ਸਾਰੇ ਬਰੀਕ ਹੀ ਜਲੇਬੀ ਪਸੰਦ ਕਰਦੇ ਆ।
ਅੱਛਾ।
ਮੋਟੀ ਖਾਣ ਵਾਲਾ ਇੱਥੇ ਕੋਈ ਨਹੀਂ ਹੈਗਾ।
ਠੀਕ ਹੈ ਜੀ।
ਕਿਉਂਕਿ ਜਿੰਨੀ ਮੋਟੀ ਜਲੇਬੀ, ਓਨਾ ਮਿੱਠਾ ਜ਼ਿਆਦਾ ਭਰਦਾ ਜੇ ਉਹਦੇ 'ਚ, ਤੇ ਜਿੰਨੀ ਬਰੀਕ ਹੋਵੇ ਤੇ ਓਨਾ ਮਿੱਠਾ ਘੱਟ ਹੁੰਦਾ ਜੀ। ਅੱਜ ਕੱਲ੍ਹ ਮਿੱਠਾ ਕੋਈ ਜ਼ਿਆਦਾ ਨਹੀਂ, ਚਲੋ ਕਹਿੰਦੇ ਕਿ ਹਿਸਾਬ ਦਾ ਹੀ ਹੋਵੇ ਤੇ ਜ਼ਿਆਦਾ ਖਾਧੀਆਂ ਜਾਂਦੀਆਂ।
ਹਾਂ, ਨਹੀਂ, ਇਹ ਗੱਲ ਹੈਗੀ ਜੀ। ਤੇ ਬਾਬਾ ਜੀ, ਇਹ ਜਲੇਬੀਆਂ ਤੋਂ ਇਲਾਵਾ ਆਪਣੇ ਕੋਲ ਕੀ ਕੀ ਜੇ?
ਆਪਣੇ ਕੋਲ ਜੀ ਦੇਸੀ ਘਿਓ ਦੇ ਗੁਲਾਬ ਜਾਮਣ ਸਟਫਿੰਗ ਵਾਲੇ ਔਰ ਰਬੜੀ ਹੁੰਦੀ ਜੇ ਨਾਲ ਜਲੇਬੀਆਂ ਦੇ।
ਅੱਛਾ, ਰਬੜੀ ਨਾਲ ਦਿੰਦੇ ਜੇ?
ਬਿਲਕੁਲ ਜੀ।
ਵਾਹ ਬਈ ਵਾਹ।
ਦੁੱਧ ਦੀ ਬਣਾਈ ਜੇ।
ਇਹ ਤੇ ਬਾਬਾ ਜੀ, ਹਾਂਜੀ, ਪੂਰੀ ਐ ਸੰਘਣੀ ਜੇ, ਰਬੜੀ ਕਾਹਦੀ, ਖੋਆ ਹੀ ਐ ਨਿਰਾ ਹੀ।
ਖੋਇਆ ਹੀ ਹੈ ਜੀ, ਖੋਇਆ ਹੀ ਬਸ।
ਤੇ ਇਹ ਕਿੱਦਾਂ ਦਿੰਦੇ ਜੇ ਨਾਲ?
ਇਹ ਜੀ 60 ਕੁ ਰੁਪਏ ਦੀ 100 ਗ੍ਰਾਮ। ਅੱਛਾ। ਨਾਲ ਜਲੇਬੀਆਂ ਦੇ।
ਜਲੇਬੀ ਦੇ ਨਾਲ ਸਰਵ ਕਰਦੇ ਜੇ?
ਤੇ ਪਾਈਆ ਜਲੇਬੀ ਲੈਣੀ, ਨਾਲ 100 ਗ੍ਰਾਮ ਰਬੜੀ ਲੈ ਕੇ ਜਾ ਸਕਦਾ ਨਾਲ।
ਅੱਛਾ ਜੀ। ਤੇ ਗੁਲਾਬ ਜਾਮਨੂ ਬਾਬਾ ਜੀ ਕਿਹੜੇ ਜੇ ਆਪਣੇ?
ਆਪਣੇ ਉਹ ਵੀ ਦੇਸੀ ਘਿਓ ਦੇ ਸਟਫਿੰਗ ਵਾਲੇ ਜੇ।
ਓਕੇ।
ਹਾਂਜੀ, ਹਾਂਜੀ।
ਉਹ ਵੀ ਵਿਖਾਓ ਹਾਂ।
ਲਓ ਜੀ, ਇਹਦੇ ਵਿੱਚ ਸਟਫਿੰਗ ਹੁੰਦੀ ਜੇ ਸੌਗੀ ਤੇ ਬਦਾਮ ਦੀ ਗਿਰੀ ਦੀ।
ਓਕੇ।
ਠੀਕ ਹੈ ਜੀ।
ਤੇ ਇਹ ਕੀ ਰੇਟ ਦਿੰਦੇ ਜੇ?
ਇਹ ਜੀ 25 ਰੁਪਏ ਪੀਸ ਹੁੰਦਾ ਜੇ।
ਅੱਛਾ।
ਹਾਂਜੀ।
ਵਾਹ ਬਈ ਵਾਹ, ਸਹੀ ਹੈ ਜੀ।
ਲਓ ਜੀ।
ਵਾਹ ਬਈ ਵਾਹ ਬਾਬਾ ਜੀ, ਆਹ ਗਿਰੀ ਨਿਕਲ ਆਈ ਯਾਰ, ਸੌਗੀ ਨਿਕਲ ਆਈ ਜੇ ਵਿੱਚੋਂ।
ਹਾਂਜੀ।
ਪੂਰੀ ਧੰਨ ਧੰਨ ਕਰਾਈ ਹੈ ਮਹਾਰਾਜ ਤੁਸੀਂ ਇੱਥੇ। ਇਹ ਲਵਾਉਣ ਲੱਗੇ ਜੇ ਗੋਤਾ ਇੱਕ ਚਾਹਣੀ ਚ ਇੱਕ ਵਾਰੀ?
ਹਾਂਜੀ, ਹਾਂਜੀ। ਵਾਹ। ਇੱਕੋ ਵਾਰੀ ਲਵਾਉਣਾ, ਵਾਰ-ਵਾਰ ਨਹੀਂ। ਇੱਕੋ ਵਾਰੀ ਗੋਤਾ ਲਾਉਣ ਜੀ, ਬਹਿ ਜਾ ਬਹਿ ਜਾ ਹੋ ਜਾਣੀ।
ਠੀਕ ਹੈ ਜੀ। ਤੇ ਬਾਬਾ ਜੀ, ਚਾਹਣੀ ਚ ਕਿੰਨੇ ਟਾਈਮ ਲਈ ਰੱਖਦੇ ਜੀ ਇਹਨਾਂ ਨੂੰ?
ਸਿਰਫ ਵੱਧ ਤੋਂ ਵੱਧ 1 ਜਾਂ 2 ਸੈਕਿੰਡ।
ਅੱਛਾ।
ਹੋਰ ਇਹਨੂੰ ਭਾਵੇਂ 1-2 ਸੈਕਿੰਡ ਰੱਖੋ ਤੇ ਭਾਵੇਂ ਰੱਖੋ 10 ਮਿੰਟ।
ਠੀਕ ਹੈ ਜੀ।
ਮਿੱਠਾ ਇਹਨੇ ਓਨਾ ਕੁ ਚੱਕਣਾ ਜਿੰਨਾ ਕੁ ਇਹਨੇ ਚੱਕ ਹੀ ਲੈਣਾ ਬਸ।
ਇਹ ਬਾਬਾ ਜੀ, ਹੋ ਗਈ ਹੈ ਜਲੇਬੀ ਤਿਆਰ?
ਹਾਂਜੀ ਵੀਰ ਜੀ, ਲਓ ਜੀ, ਜਲੇਬੀ ਹੋ ਗਈ ਤਿਆਰ।
ਵਾਹ ਬਈ।
ਜਲੇਬੀ ਦੀ ਰੰਗਤ ਚੈੱਕ ਕਰੋ ਤੁਸੀਂ।
ਓਏ ਹੋਏ ਹੋਏ।
ਤੇ ਜਲੇਬੀ ਤੁਸੀਂ ਟੇਸਟ ਕਰਕੇ ਵੇਖੋ, ਮੈਂ ਕਹਿੰਦਾ ਜੀ ਖਾਓਗੇ ਤੇ ਯਾਦ ਕਰੋਗੇ ਹਾਂ ਵੀ ਕਿਤੇ ਜਲੇਬੀ ਖਾ ਕੇ ਆਏ ਆ।
ਤੇ ਬਾਬਾ ਜੀ, ਆਪਣਾ ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਜੇ?
ਵੇਖੋ ਜੀ, ਅੰਮ੍ਰਿਤਸਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜੋ ਵੀ ਖਾਣਾ ਚੰਗਾ ਖਾਓ, ਭਾਵੇਂ ਥੋੜਾ ਖਾਓ ਪਰ ਚੰਗਾ ਹੀ ਖਾਓ। ਤੁਹਾਨੂੰ ਸਹੀ ਗੱਲ ਦੱਸਾਂ, ਇਹੀ ਸਾਡੇ ਸਾਰਿਆਂ ਅਗਾੜੀ ਅਰਦਾਸ ਹੈ, ਮਤਲਬ ਕਿ ਬੇਨਤੀ ਆ। ਰੇਟ ਵੀਰ ਜੀ 180 ਰੁਪਏ ਪਾਈਆ, 700 ਰੁਪਏ ਕਿਲੋ ਜੇ। ਤੇ ਲੋਕੇਸ਼ਨ ਨਿਊ ਅੰਮ੍ਰਿਤਸਰ, ਗੇਟ ਐਂਟਰ ਕਰਦੇ ਆ ਫੁੱਟਪਾਥ ਤੇ ਲਾਉਂਦਾ ਜੇ ਮੈਂ ਨਿੱਕੀ ਜਿਹੀ ਕਾਰਟ ਗੱਡੀ।
ਤੇ ਕਿੰਨੇ ਵਜੇ ਆ ਜਾਂਦੇ ਜੇ?
ਮੈਂ ਸ਼ਾਮੀ 5 ਤੋਂ 6 ਵਜੇ ਦੇ ਵਿੱਚ ਵਿੱਚ ਆਉਂਦਾ ਜੇ ਤੇ ਰਾਤੀ 11 ਵਜੇ ਤੱਕ ਰਹਿੰਦਾ ਜੀ।
ਠੀਕ ਆ ਬਾਬਾ।